ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮ ਵਾਲੀ ਦੇ ਮਗਰ, ਬੱਸੀ ਬੱਸੀ ਵੀ ਬਹੁਤ ਚੰਗੀ ਦਿੱਤੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ, ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਆਪਣਾ ਹੈਗਾ ਗਾ ਨੀਲਾ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ, ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ ਆਪਣਾ।
ਨੇੜੇ ਆਪਾਂ ਨੂੰ ਮਧੇ ਪੈ ਜਾਂਦਾ।
ਹੂੰ
ਇਧਰ ਭਦੌੜ ਹੋ ਗਿਆ, ਇਧਰ ਅਲਕੜੇ, ਤਲਵੰਡੀ ਹੋ ਗਿਆ ਤੇ ਇਧਰ ਆਦਮਪੁਰਾ ਹੋ ਗਿਆ ਬਾਈ।
ਹੂੰ ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਇੱਕ ਚੁਹੱਤਰ ਬਾਈ ਬਿਆਲੀ ਚਾਰ ਸਤਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਹੁਣ ਤੀਜਾ ਸੂਆ ਸੂਏ ਰੀਜਨਲ।
ਓਰੀਜਨਲ ਤੀਜਾ ਸੂਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਹਫਤਾ ਹੋ ਗਿਆ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਮਗਰ ਬੱਸੀ ਆ ਨਾ?
ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਹੈ ਬਾਈ, ਬਹੁਤ ਚੰਗੀ ਬੱਚੀ ਹੈ, ਕਿਆ ਬਾਤ ਹੈ ਬੱਚੀ ਬਾਈ।
ਬੱਸੀ ਵਾਲੀ ਚੰਗੀ ਹੈਗੀ ਨਾ। ਸਹੀ ਗੱਲ ਆ, ਬਹੁਤ ਸੋਹਣਾ ਬੱਚਾ ਕਰਮਾਂ ਨੇ ਪਾਇਆ, ਕੁਆਲਿਟੀ ਬੱਚੇ ਚੈੱਕ ਕਰ ਸਕਦੇ ਹੋ, ਬੜੀ ਚੰਗੀ ਹੈਗੀ।
ਹਾਂ
ਤੇ ਬਾਈ ਕਿੰਨਾ ਕੁ ਦੁੱਧ ਹਾਜ਼ਰ ਹੋਊਗਾ
ਬਾਈ, ਹੁਣ ਇਹ ਨੈਟ ਬਾਈ ਕਿਲੋ ਹਾਜ਼ਰ ਆ। ਅਗਲਾ ਹਾਂ, ਭਾਵੇਂ ਤਿੰਨ ਟਾਈਮ ਚਵਾਈ ਕਰ ਲਏ, ਭਾਵੇਂ ਚਾਰ ਟਾਈਮ ਚੋਲੇ, ਬਾਈ ਕਿਲੋ ਨੈਟ ਆ ਹੁਣ ਇਹ ਥੱਲੇ ਬਾਈ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪ ਚਵਾਈ ਕਰਨਾ? ਠੀਕ। ਬਾਕੀ ਲੇਵਾ ਵਾਲਾ ਕਮਾਲ ਆ ਗਿਆ ਹਨਾ।
ਕਿਆ ਬਾਤ ਆ ਬੈਡ ਦਾ, ਅੰਡਰ ਉਂਡਰ ਕਿਆ ਬਾਤ ਆ।
ਸਹੀ ਗੱਲ ਹੈ, ਪੰਡ ਲਾਈ ਫਿਰਦੀ ਹੈ ਬਾਈ। ਸਹੀ ਗੱਲ ਆ, ਬਾਕੀ ਸਮਾਂ ਵੀ ਆਪਾਂ ਦੱਸ ਹੀ ਦਿੰਦੇ ਆ ਹਨਾ।
ਹਾਂ ਹਾਂ, ਹਜੇ ਇੱਕ ਵਜੇ ਦਾ ਸੈਮ।
ਇੱਕ ਕੁ ਵਜੇ ਦਾ ਬਾਈ ਸਮਾਂ ਹੁੰਦਾ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਓ। ਬਾਕੀ ਥਣ ਆ ਗਿਆ ਗੁਲਾਬੀ, ਬਹੁਤ ਸੋਹਣਾ ਥਣ। ਚੋਣ ਚਵਾ ਕਿਵੇਂ ਦਾ ਬਾਈ?
ਚੋਣ ਬਾਈ ਇੱਕ ਨੰਬਰ ਆ ਗਿਆ, ਬਹੁਤ ਵਧੀਆ ਚੋਣ ਆ।
ਠੀਕ ਹੈ, ਚੋਣ ਚਵਾ ਬਾਈ ਕਹਿੰਦੇ ਇੱਕ ਨੰਬਰ ਆ ਬਾਈ।
ਹਾਂ
ਬਾਕੀ ਬਾਈ ਕੱਦ ਚੈੱਕ ਕਰਾ ਪਹਿਲਾਂ ਤਾਂ ਪਰਲੇ ਪਾਸੇ ਜਾ ਕੇ ਵੀ ਕੱਦ ਇਹਦਾ ਕਰਮ ਵਾਲੀ ਦਾ ਕਿੱਡਾ ਕਾ।
ਹਾਂ, ਵੱਡੀ ਬਹੁਤ ਆ ਬਾਈ, ਦੇਖ ਮੇਰੇ ਜਿ- ਬਰਾਬਰ ਆ, ਦੀਂਦਾ ਨਹੀਂ ਮੈਂ ਖੜਾ।
ਹੂੰ ਲੈ ਗਾਲ ਦਿੰਦਾ ਹਨਾ।
ਹਾਂ, ਬਹੁਤ ਵੱਡੀ ਆ ਬਾਈ, ਲੰਮੀ ਬਹੁਤ ਆ, ਬਾਕੀ ਐ ਨੀ ਲੰਮਾਈ ਲੰਮੂਈ ਜਿੰਦ ਜਾਨ ਬਹੁਤ ਆ, ਲੰਮਾਈ ਬਹੁਤ ਆ ਬਾਕੀ ਬਾਈ ਕਰਮ ਵਾਲੀ ਦੀ।
ਸਹੀ ਗੱਲ। ਹੂੰ ਬਾਕੀ ਜਿੰਦ ਜਾਨ ਬਹੁਤ ਆ ਬੈਠ ਜਾ। ਹੂੰ ਲੰਮੀ ਲੰਮੀ ਤਾਂ ਐਂ ਦੇਖ ਲਓ ਵੀ ਮੈਂ ਕਹਣਾ ਵੱਡੀ ਗੱਡੀ ਚ ਜਾਊਗਾ।
ਹਾਂ, ਪਿਕਅਪ ਜਾਓ ਬਾਈ, ਬਹੁਤ ਲੰਮੀ ਆ ਪੂਰੀ ਕਰਮ ਵਾਲੀ।
ਸਹੀ ਗੱਲ।
ਤੇ ਬਾਕੀ ਲੇਵਾ ਬਹੁਤ ਆ ਬਾਈ, ਐ ਨੀ ਕੋਈ ਗੱਲ, ਲੇਵੇ ਦੇ ਵੀ ਐ ਨੀ ਕਿਸੇ ਪਾਸਿਓਂ ਖੁੰਝੀ ਨੀ।
ਹੂੰ ਲੰਮੀ ਲੰਮੀ ਬਹੁਤ। ਹੂੰ ਲੇਵਾ ਬਾਈ ਆ ਗਿਆ ਦੋਵਾਂ ਪਾਸਿਆਂ ਨੂੰ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ। ਬਹੁਤ ਸੋਹਣਾ ਪੰਡ ਲਾਈ ਫਿਰਦੀ ਆ ਕਿ ਨਹੀਂ?
ਹਾਂ, ਨਾੜਾਂ ਨੂੜਾਂ ਬਾਈ। ਹਾਂ, ਸਾਮ ਨੂੰ ਤਾਂ ਬਾਈ ਬਾਕੀ ਲੇਵੇ ਦੇ ਨਾੜਾਂ ਨੂੜਾਂ ਬਹੁਤ ਤਕੜੀਆਂ ਬਾਈ।
ਤੇ ਸ਼ਾਮ ਨੂੰ ਤਾਂ ਬਾਈ ਖੜਿਆ ਨਹੀਂ ਜਾਂਦਾ ਹੋਣਾ ਹਨਾ। ਸਹੀ ਗੱਲ ਆ। ਤੇ ਖੋਲਿਓ ਬਾਈ, ਤੋਰਿਓ,
ਦੁੱਧ ਵਾਲੀ ਆ ਯਾਰ, ਬਰੀਕ ਆਏ ਨੀ ਬਾਈ ਕਿਸੇ ਪਾਸਿਓਂ ਕਰਮ ਵਾਲੀ।
ਤੋਰ ਦਿਓ ਖੋਲ ਕੇ। ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਚਮਕ ਦਮਕ ਚੈੱਕ ਕਰ ਸਕਦੇ ਹੋ, ਬੱਚਾ ਚੈੱਕ ਕਰ ਸਕਦੇ ਹੋ, ਕਿਉਂਕਿ ਬੱਚਾ ਵੀ ਕਰਮ ਵਾਲੇ ਨੇ ਬਹੁਤ ਚੰਗਾ ਪਾਇਆ ਹੈਗਾ।
ਆ ਜਾ ਪੁੱਤੇ,
ਤੇ ਤੋਰਾ ਤਾਰਾ ਪਸ਼ੂ ਨੂੰ ਚੈੱਕ ਕਰਾਣਾ।
ਆਏ ਨੀ ਬਾਈ,
ਤੋਰ ਦੇ ਬਾਈ, ਇੱਧਰ ਨੂੰ ਤੋਰਨੀ, ਇੱਧਰ ਨੂੰ ਤੋਰ ਦੇ।
ਆ ਜਾ
ਲੈ ਬਾਈ, ਮੈਂ ਕਹਿਣਾ ਬਾਈ ਤੋਰਾ ਤਾਰਾ ਹੀ ਬਹੁਤ ਚੰਗਾ ਯਾਰ ਹਨਾ।
ਬਾਈ, ਕਿਆ ਬਾਤ ਆ, ਕਿਸੇ ਪਾਸੇ ਨੀ ਖੁੰਝੀ ਯਾਰ ਕਰਮ ਵਾਲੀ।
ਹੂੰ ਸਹੀ ਗੱਲ।
ਬਚ ਪੁੱਤੇ।
ਥੋੜਾ ਜਿਹਾ ਤਿਲਕਣ ਵਾਲਾ ਥਾਂ ਹੈ ਬਾਈ ਦੇ ਇੱਧਰ, ਤਾਂ ਕਰਕੇ ਵੀ ਥੋੜਾ ਜਿਹਾ ਕਰਦੇ ਨੇ, ਕਿਉਂਕਿ ਉਹ ਮੈਟ ਪਿਆ ਸੀਗਾ ਉੱਥੇ।
ਹਾਂ, ਮੈਟ ਦਾ ਕਰਕੇ ਆ। ਆ ਜਾ ਪੁੱਤੇ।
ਬਾਕੀ
ਇੱਕ ਬਾਈ ਧਲਿਆਰਾ ਨਾ ਪਾਉਂਦੇ, ਥੋੜੀ ਧਲਿਆਰੇ ਦਿਲਕਤ ਕਰਦੀ ਆ।
ਤੋਰ ਲੈ ਇੱਧਰ ਨੂੰ ਲੰਮੀ ਹੋਰ ਤੋਰ।
ਹਾਂ
ਬਾਕੀ ਤੋਰਾ ਤਾਰਾ ਚੈੱਕ ਕਰ ਸਕਦਾ। ਮੈਂ ਕਹਣਾ ਭਾਈ ਦੀ ਆ ਤੋਰਾ ਵੀ ਕਾਹਦਾ ਬਾਈ ਹਨਾ।
ਘੋੜੀ ਵਰਗੀ ਆ ਯਾਰ ਬਾਈ, ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ।
ਹੂੰ, ਸਹੀ ਗੱਲ ਆ, ਚਾਰ ਸਪੇਰੋਂ ਇੱਕ ਨੰਬਰ ਆ ਬਾਈ।
ਆ ਜਾ ਪੁੱਤ। ਕਿਸੇ ਨਹੀਂ ਬਾਈ ਯਾਰ ਹੱਥ ਧਰਾ ਬੈੜ ਇੱਕ ਪਰਸੈਂਟ ਵੀ ਕਿਤੇ ਪਾਸਿਓਂ ਵੀ।
ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ?
ਮੁੱਲ ਇਹਦਾ ਬਾਈ ਨੱਬੇ ਹਜ਼ਾਰ ਰੁਪਇਆ।
ਹੋ ਜੂ ਥੋੜਾ ਘਣਾ ਮਾਨਤਾ?
ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ, ਨੱਬੇ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ ਬਾਈ। ਬਾਕੀ ਥੋੜਾ ਘਣਾ ਮਾਨਤਾਨ ਆਪਾਂ ਜ਼ਰੂਰ ਕਰ।
ਬਾਕੀ ਬਾਈ ਤਸੱਲੀ ਅਗਲਾ ਆਪਦੀ ਭਾਵੇਂ ਦੋ ਟਾਈਮ ਕਰਕੇ ਲਿਜਾਵੇ।
ਹੂੰ,
ਠੀਕ ਹੈ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ ਉਹ ਨਹੀਂ।
ਬਾਈ ਕਹਿੰਦਾ ਬਾਈ ਕੋਈ ਚੱਕਰ ਹੀ ਨਹੀਂ, ਚਵਾਈ ਚਵੂਈ ਆਪਦੀ ਕਰ ਸਕਦੇ ਹੋ।
ਹਾਂ ਇੱਕ ਹਾਂ ਧਾਰਾ ਮਾਰ ਹਟ ਪੁੱਤ।
ਧਾਰਾਂ ਮਾਰੋਗੇ ਬਾਈ? ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ।
ਇੱਕ ਨੰਬਰ ਚਵਾਈ ਆ। ਇਹ ਤਾਂ ਨਿਆਣਾ ਪਾਉਣਾ ਪਾਲਾ ਨਹੀਂ, ਬਿਨਾਂ ਨਿਆਣੇ ਤੇ ਹੋ ਜਾਂਦੀ ਹੈ ਬਾਈ।
ਠੀਕ ਆ ਬਾਈ, ਠੰਡੀ ਠੰਡੀ ਵਾਲੀ ਆ ਯਾਰ ਹਨਾ।
ਮੈਂ ਕਿਹਾ ਯਾਰ ਬਾਈ ਐਂ ਬਹਿ ਜਾ ਬਸ।
ਲੈ ਤੁਹਾਨੂੰ ਬਾਈ ਚੋਣ ਚਵਾ ਚੈੱਕ ਕਰਾਣਾ।
ਚੋਣ ਦੇਖੀ ਬਈ ਲੱਗਿਆ ਕਰਮ ਵਾਲੀ।
ਮੈਂ ਕਹਣਾ ਕਿਆ ਬਾਤ ਆ, ਬੜਾ ਚੰਗਾ ਚੋਣ ਚਵਾ ਹਨਾ, ਭੁੱਥੀਆਂ ਕੱਢਦੀ ਆ ਅਸਲ ਵਿੱਚ ਕਰਮ ਵਾਲੀ।
ਮੈਂ ਕਿਹਾ ਬਾਈ ਕਿਆ ਬਾਤ ਆ ਯਾਰ।
ਲੈ ਸਹੀ ਗੱਲ ਹੈ, ਲੈ ਸੈੱਟ ਹੋ ਕੇ ਖੜ ਗਈ ਯਾਰ, ਕੋਈ ਦਿੱਕਤ ਹੀ ਨਹੀਂ। ਜਿਵੇਂ ਬਾਈ ਨੇ ਨਾ ਪਸਮਾ ਕਰਾਇਆ, ਨਾ ਬੱਚਾ ਛੱਡਿਆ, ਨਾ ਨਿਆਣਾ ਲਾਇਆ, ਸਿੱਧਾ ਬੈਠਾ। ਲੈ ਦੇਖੋ ਤਾਰਾਂ, ਕਿਆ ਬਾਤ ਆ ਬਾਈ, ਉੱਤਰ ਵੀ ਨਾਲ ਦੀ ਨਾਲ ਆਈ ਨਾ।
ਉਤਰੀ ਆਈ ਬਾਈ ਹੁਣ, ਹੁਣ ਉਤਰੀ ਆ।
ਸਹੀ ਗੱਲ ਹੈ, ਲੈ ਕਿਆ ਬਾਤ ਆ ਬਾਈ, ਠੰਡੀ ਠੰਡੀ ਕਰਮ ਵਾਲੀ ਫੁੱਲ।
ਮੈਂ ਕਿਹਾ ਫੁੱਲ ਆ ਯਾਰ, ਜੇ ਦੋਨੇ ਪਾਸੇ ਬਹਿ ਕੇ ਚੋਲਾ ਤਾਂ ਵੀ ਕੋਈ ਚੱਕਰ ਨਹੀਂਗਾ।
ਹੂੰ, ਕਿੰਨਾ ਕੁ ਦੁੱਧ ਦੇ ਦੂ ਬਾਈ?
ਇੱਕ ਪ- ਦੁੱਧ ਬਾਈ ਇਹ ਛੱਬੀ ਕਿਲੋ ਦੁੱਧ, ਜਿਹੜੇ ਹਿਸਾਬ ਨਾਲ ਹੁਣ ਕੁਆਲਿਟੀ ਹੈ ਇਹਦੀ ਕਰਮ ਹੁਣ ਜਿਵੇਂ ਹਫਤਾ ਗਿਆ ਜੇ।
ਠੀਕ ਆ, ਬਾਕੀ ਨਾ ਥਣਾ ਥੁਣਾ ਦਾ ਸਾਈਜ਼ ਵੀ ਬੜਾ ਚੰਗਾ ਆ ਗਿਆ ਬਾਈ।
ਹਾਂ ਬਾਕੀ ਬਾਈ ਨਾੜਾਂ ਨੂੜਾਂ ਤਾਂ ਐਂ ਬਹੁਤ ਆਈਆਂ ਆ ਦੇਖ ਇਧਰਲੇ ਪਾਸੇ।
ਹੂੰ, ਬਰੀਕੀ ਚ ਨਾੜਾ ਹਨਾ, ਬਰੀਕ ਨਾੜਾ ਲੇਵੇ ਤੇ, ਬਾਕੀ ਫਿਕਸ ਸੈਂਟਰ ਖੁੱਚਾਂ ਤੋਂ ਤਾਂ ਬਾਈ।
ਹਾਂ ਬਰੀਕ ਨਾੜਾਂ ਦੇਖ ਬਾਈ। ਹਾਂ ਹਾਂ ਬਾਕੀ ਥਣ ਥਣ ਬਹੁਤ ਚੰਗਾ,
ਤੇ ਮੁੱਲ ਬਾਈ ਨੇ ਬਾਈ ਰੱਖਿਆ ਇਹਦਾ ਨੱਬੇ ਹਜ਼ਾਰ, ਬਾਕੀ ਬਾਈ ਕਹਿੰਦਾ ਮਾਣ ਤਾਣ ਵਧੀਆ ਕਰ ਦਿਆਂਗੇ।
ਕਿਸੇ ਪਾਸੋਂ ਨਹੀਂ ਖੁੰਝੀ ਕਰਮ ਵਾਲੀ ਬਾਈ।
ਜੇ ਕਿਸੇ ਵੀ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।